ਕੀ ਗੱਲ ਤੁਹਾਨੂੰ?
ਕੀ ਹੋਇਆ?
ਰਾਤੀ ਕਿੱਥੇ ਗਏ ਸੀ ਤੁਸੀਂ ਦੋਨੇ ਜਾਨੀਆਂ?
ਅਸੀਂ ਬਾਜ਼ਾਰ ਗਈਆਂ ਸੀ।
ਤੇ ਕਿਉਂ ਮੈਨੂੰ ਨਹੀਂ ਨਾਲ ਲੈ ਕੇ ਜਾਣਾ ਸੀ ਤੁਸੀਂ?
ਤੇ ਤੂੰ ਸੁੱਤੀ ਹੋਈ ਸੀ ਮੰਜੂ।
ਐਵੇਂ ਸੁੱਤੀ ਸੀ? ਮੈਂ ਤੇ ਜਾਗਦੀ ਵੀ, ਤੁਸੀਂ ਮੈਨੂੰ ਆਵਾਜ਼ ਵੀ ਨਹੀਂ ਦਿੱਤੀ।
ਆਵਾਜ਼ ਨਹੀਂ ਦਿੱਤੀ ਇਸੇ ਲਈ ਅਸੀਂ ਸਮਝਿਆ ਤੂੰ ਸੁੱਤੀ ਹੋਈ ਆ।
ਵਾਹ ਤੁਹਾਡੇ, ਸੁੱਤੀ ਥੋੜੀ ਹੋਈ ਸੀ, ਜਾਗਦੀ ਪਈ ਸੀ।
ਹਾਂ, ਕੀ ਕਰਦੇ? ਜਾਗਦੀ ਵੀ ਤੇ ਤੂੰ ਉੱਠ ਕੇ ਆ ਜਾਣਾ ਸੀ ਨਾਲ। ਤੂੰ ਮੈਂ ਮੈਂ ਵੀ ਜਾਣਾ ਵਾ, ਤੂੰ ਕਹਿਣਾ ਸੀ।
ਕਿਉਂ? ਤੇ ਨਾਲੇ ਬਾਜ਼ਾਰੋਂ ਦੀ ਦੋਨੇ ਜਾਣੀਆਂ ਖਾ ਪੀ ਆਈਆਂ ਜੇ, ਤੇ ਮੇਰੀ ਕੋਈ ਟੈਨਸ਼ਨ ਨਹੀਂ ਤੁਹਾਨੂੰ।
ਆਹੇ ਤੂੰ ਤੂੰ ਸੁੱਤੀ ਸੁੱਤੀ ਪਈ ਨੂੰ ਉਠਾ ਕੇ ਖਵਾਉਣਾ ਸੀ ਤੈਨੂੰ।
ਵਾਹ ਤੁਹਾਡੇ, ਤੇ ਜਦੋਂ ਘਰ ਬੂਹਾ ਕਿੰਨੇ ਖੋਲਿਆ?
ਹਾਂ, ਕੀ ਹੋਇਆ?
ਮੈਂ ਹੀ ਖੋਲਿਆ, ਤੁਸੀਂ ਆਪ ਖੋਲਿਆ ਜੇ?
ਤੇ ਆ ਤੂੰ ਹੀ ਖੋਲਣਾ ਸੀ, ਕਿੰਨੇ ਖੋਲਣਾ ਸੀ?
ਤੇ ਫਿਰ ਮੈਂ ਸੁੱਤੀ ਹੋਈ ਕਿੱਥੋਂ ਸੀ?
ਤੇ ਤੂੰ ਉੱਠ ਪਈ ਆਵਾਜ਼ ਸੁਣ ਕੇ, ਇਹ 'ਚ ਕਿਹੜੀ ਗੱਲ ਆ?
ਤੇ ਕੋ ਆਪ ਗੋਲ ਗੱਪੇ, ਚਾਟ ਵਗੈਰਾ, ਟਿੱਕੀਆਂ, ਨਿਊਡਲ, ਬਰਗਰ ਸਭ ਕੁਝ ਖਾਏ ਹੋ, ਤੇ ਮੇਰੇ ਵਾਸਤੇ ਵੀ ਕੁਛ ਨਾ ਕੁਛ ਲੈਣ ਦੇ।
ਇੰਨਾ ਕੁਝ ਨਹੀਂ ਖਾਧਾ, ਦੋ ਹੀ ਚੀਜ਼ਾਂ ਖਾਧੀਆਂ।
ਬ- ਬੱਕ ਪਏ ਨਾ ਦੋ ਚੀਜ਼ਾਂ ਖਾਧੀਆਂ।
ਆਹੋ, ਤੇ ਬੱਕ ਬ- ਮੇਰੀ ਜ਼ਬਾਨ ਨਾ ਬਹੁਤੀ ਖੁਲਾ, ਬੱਕ ਪਏ ਤੈਨੂੰ ਬੋਲਣ ਜਾਚ ਨਹੀਂ।
ਨਹੀਂ, ਮੈਨੂੰ ਨਹੀਂ ਜਾਂਚ ਹੈਗੀ, ਤੁਹਾਨੂੰ ਬੜੀ ਕਿਤੇ ਜਾਂਚ ਹੈਗੀ ਹੈ।
ਤੈਨੂੰ ਹਰ ਲੜਨ ਤੋਂ ਸਿਵਾ ਕੋਈ ਕੰਮ ਹੀ ਨਹੀਂਗਾ।
ਤੇ ਤੁਸੀਂ ਲੜਾਈਆਂ ਸਿਖਾਈਆਂ ਜੇ।
ਮੈਂ ਤੈਨੂੰ ਕਹਿੰਦੀ ਤੂੰ ਲੜਦੀ ਰਿਹਾ ਕਰ ਹਰ ਹਰ ਇੱਕ ਨਾਲ।
ਆਪੇ ਕਹਿੰਦੇ ਹੋ ਲੜਦੀ ਰਿਹਾ ਕਰ, ਲੜਦੀ ਰਿਹਾ ਕਰ, ਲੜਦੀ ਰਿਹਾ, ਮੈਂ ਲੜੀ ਜਾਂਦੀ ਆ।
ਅਸਲ 'ਚ ਪਤਾ ਗੱਲ ਕੀ ਹੈ?
ਦੱਸੋ।
ਗੱਲ ਕੀ ਹੈ? ਮੇਰੀ ਹੋ ਗਈ ਜਸਵੀਰ ਨਾਲ ਸੁਲ੍ਹਾ ਤੇ ਤੈਨੂੰ ਵਿੱਚ ਬਰਦਾਸ਼ਤ ਨਹੀਂ ਹੁੰਦਾ ਪਿਆ ਵੀ ਇਹ ਦੋਨੋਂ ਇਕੱਠੀਆਂ ਗਈਆਂ।
ਤੇ ਕਿਉਂ? ਤੇ ਤੁਹਾਡੀ ਸਲਾਹ ਜੇ, ਮੇਰੀ ਕਦੋਂ ਦੀ ਲੜਾਈ ਹੈ? ਤੇ ਮੇਰੀ ਵੀ ਸਲਾਹ ਹੀ ਹੈ।
ਆਹੋ, ਤੂੰ ਕਦੀ ਕਿਸੇ ਨਾਲ ਲੜ ਪਿਆ, ਕਦੀ ਕਿਸੇ ਨਾਲ, ਕਦੀ ਕਿਸੇ ਨਾਲ ਲੜਾਈ ਕਰ ਲੈ, ਕਦੀ ਕਿਸੇ ਨਾਲ ਸੁਲ੍ਹਾ ਕਰ ਲੈ, ਤੇਰਾ ਤੇ ਹਿਸਾਬ ਤਾਂ ਵੀ ਇਹੀ ਹੈ।
ਮੇਰਾ ਹਿਸਾਬ ਕਿਤਾਬ ਨਾ ਗਿਣਾਓ, ਮੇਰੀ ਬਹੁਤ ਬਣੀ ਹੋਈ ਹੈ ਜਸਬੀਰ ਭੈਣ ਜੀ ਨਾਲ।
ਪਤਾ ਮੈਨੂੰ ਜਿੰਨੀ ਕੁ ਤੇਰੀ ਬਣੀ ਹੈ।
ਹਾਂ, ਤੇ ਤੁਸੀਂ ਸੜਦੇ ਹੋ ਸਗੋਂ ਮੇਰੇ ਵੱਲ ਵੇਖ ਕੇ, ਜਸਬੀਰ ਨੂੰ ਕਿਉਂ ਬੁਲਾਉਂਦੀ ਹੈ? ਤੇ ਆਪ ਗੋਲ ਗੱਪੇ, ਟਿੱਕੀਆਂ, ਚਾਟਾਂ ਜੋ ਮਰਜ਼ੀ ਖਾਓ, ਮੇਰੀ ਤੁਹਾਨੂੰ ਕੋਈ ਪਰਸੂੜੀ ਟੈਨਸ਼ਨ ਨਹੀਂ ਹੈਗੀ।
ਨੀ ਮੰਜੂ, ਕੀ ਬੋਲਣ ਡਈ ਐ?
ਮੈਂ ਕੀ ਬੋਲਣਾ ਮੈਂ?
ਹਾਂ, ਹੋਰ ਕੀ ਐ? ਕਦੋਂ ਦੇ ਮੈਂ ਉੱਥੇ ਵੇਖ ਕੇ ਸੁਣਨ ਡਈ ਆ ਤੁਹਾਡੀਆਂ ਕਹਾਣੀਆਂ।
ਤੁਸੀਂ ਇਹੀ ਵੇਖਦੇ ਰਹਿੰਦੇ ਹੋ ਕਿ ਹੁੰਦਾ ਕੀ ਪਿਆ ਵਾ।
ਤੇ ਫਿਰ ਹੋਰ ਹੁਣ ਮੈਂ ਕੀ ਕਰਾਂ? ਆਹੋ, ਕੋਈ ਤੂੰ ਛੋਟੀ ਐ, ਤੂੰ ਸਮਝਿਆ ਕਰ ਕੁਝ, ਸਿਆਣੀ
ਪਿੱਛੇ ਹੀ ਪਈ ਰਹਿੰਦੀ ਹੈ।
ਛੋਟੀ ਐ ਮੈਨੂੰ ਬਸ ਛੋਟੀ ਐ, ਛੋਟੀ ਐ, ਛੋਟੀ ਐ ਕਹਿ ਕੇ ਨੱਪ ਲਿਆ ਕਰੋ, ਉਹ ਵੀ ਵੱਡੀਆਂ ਨੂੰ ਵੀ ਸਮਝਾਓ।
ਬਣ।
ਕਿ
ਤੇ ਵੱਡਿਆ ਉਹ ਤੇ ਸਮਝੀਆਂ ਆਈਆਂ ਨੇ, ਤੂੰ ਬਸ ਵੇਖਣ ਡਈ ਆ। ਮੈਂ ਇੱਕ ਮਿੰਟ ਨੀ ਤੇਰੀ ਜ਼ੁਬਾਨ ਕਿਤੇ ਮੂੰਹ ਦੇ ਵਿੱਚ ਪਈ, ਬੋਲੀ ਜਾਂਦੀ ਹੈ, ਬੋਲੀ ਜਾਂਦੀ ਹੈ।
ਨੌਨ ਸਟਾਪ ਚਾਹੇ ਨੌਨ ਸਟਾਪ ਬੋਲਦੀ ਜੇ।
ਆ ਮੈਂ ਪ-
ਆਹੋ, ਮੈਂ ਤੇ ਅੱਗੇ ਵੇਖਣ
ਆ
ਤੇ ਤਿੰਨੇ ਜਾਨੀਆਂ ਮੈਨੂੰ
ਡਈ ਆ ਨੂੰ।
ਰੁਕਦੀ ਹੁਣ।
ਚੰਬੜ ਜਾਇਆ ਕਰੋ।
ਆਹੋ।
ਚਾਹੀਦੀ ਕਿ ਤੂੰ ਚੰਗੀ ਹੋਵੇ ਨਾ ਤੇ ਕਲੇਸ਼ ਹੀ ਨਾ ਪੈਣ।
ਨਹੀਂ, ਮੈਂ ਤੇ ਚੰਗੀ ਆ, ਮੈਂ ਕਿਤੇ ਮਾੜੀ ਨਹੀਂ ਹੈਗੀ। ਆ ਤੇਰੇ ਵਈ ਨੂੰਹ ਦੇ ਨਾਲ ਮੈਂ ਕੱਟਣ ਡਈ ਆ, ਮੈਨੂੰ ਪਤਾ ਕਿਸ ਤਰ੍ਹਾਂ ਮੈਂ ਕੱਟਣ ਡਈ ਆ।
ਅੱਛਾ, ਤੇ ਮੈਨੂੰ ਬਾਹਰ ਭੇਜ ਦੇ ਜੇ ਕੱਟਣ ਡਈਆਂ ਤੇ।
ਮੈਂ ਚੰਗੀ ਹੈਗੀ ਆ। ਤੇ ਬਾਹਰ ਤੈਨੂੰ ਮੈਂ ਕਿੱਥੇ ਭੇਜਾਂ ਹੁਣ? ਜਿਹੜੀ ਇੱਥੇ ਸਿਰ ਕੇ ਲਿਆਂਦੀ, ਹੁਣ ਤਾਂ ਰੱਖਣਾ ਹੀ ਪੈਣਾ ਤੈਨੂੰ ਜਿਸ ਤਰ੍ਹਾਂ ਮਰਜ਼ੀ ਹੈ।
ਆਹੋ।
ਨਹੀਂ, ਤੂੰ ਕਦੋਂ ਦੀ ਚਾਹਨੀ ਹੈ ਕਿ ਮੈਂ ਇੱਥੋਂ ਨਿਕਲਾਂ? ਮੈਂ ਸਿਰਫ ਆਪਣੇ ਪੁੱਤਰ ਕਰਕੇ ਇੱਥੇ ਚੁੱਪ ਹੈਗੀ ਆ, ਤੇ ਨਹੀਂ ਤਾਂ ਤੇਰੇ ਵਰਗੀ ਨੂੰ ਮੈਂ ਦੱਸਾਂ, ਤੂੰ ਤੇ ਹੈਗੀ ਬੜੀ ਤੇਜ਼ ਹੈ।
ਅੱਛਾ, ਤੇਜ਼ ਐ ਇੱਥੇ।
ਹਾਂ। ਹੋ
ਪੁੱਤਰ ਵੀ ਤੇਰੇ ਵਰਗਾ ਹੀ ਹੈ, ਕਦੀ ਮਾਂ ਦੇ ਗੁਣ ਗਾ ਦਿੰਦਾ, ਕਦੀ ਦੋਨਾਂ ਭਰਜਾਈਆਂ ਦੇ ਗੁਣ ਗਾਉਂਦਾ।
ਅੱਛਾ।
ਉਹਨੇ ਤੇ ਮੇਰੇ ਸ਼ੁਰੂ ਤੋਂ ਪਹਿਲੇ ਦਿਨ ਤੋਂ ਕਦਰ ਨਹੀਂ ਪਾਈ। ਉਹਨੂੰ ਬਸ ਆਪਣੇ ਘਰ ਦਾ ਟੱਬਰ ਨਜ਼ਰ ਆਉਣਾ ਚਾਹੀਦਾ। ਜੇ ਮੈਂ ਵੀ ਤੇਜ਼ ਨਾ ਨਾ ਹੋਵਾਂ ਤੇ ਮੇਰੀ ਫੱਟੀ ਪੋਚੀ ਹੋਵੇ ਇੱਥੇ।
ਅੱਛਾ।
ਗੁਣ ਹੋਵੇ ਤੇ ਤੇਰੇ ਗੁਣ ਗਾਵੇ ਨਾ, ਉਹ ਗੁਣ ਤੇਰੇ ਚ ਹੋਣ ਤੇ ਗਾਵੇ ਨਾ।
ਆ ਦਾ
ਤੇ ਗੁਣਾਂ ਤੋਂ ਬਗੈਰ ਮੈਂ ਤੁਸੀਂ ਨਾ ਤੁਸੀਂ ਨਾ ਸੜ ਗਏ ਹੋ ਕਿ ਮੈਂ ਜਸਵੀਰ ਭੈਣ ਜੀ ਨੂੰ ਕਿਉਂ ਬੁਲਾਉਣ ਲੱਗ ਪਈ ਹਾਂ।
ਗੁਣਾਂ ਤੋਂ ਬਗੈਰ ਹੀ ਹੈ ਹਰ ਵੇਲੇ।
ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਉਹਨੂੰ ਨਾ ਬੁਲਾਵਾਂ।
ਨਹੀਂ, ਪਹਿਲਾਂ ਮੇਰੀ ਗੱਲ ਸੁਣ, ਕਦੀ ਤੇਰੀ ਇਹਦੇ ਨਾਲ ਬਣ ਜਾਂਦੀ ਹੈ, ਇਹਦੇ ਨਾਲ ਲੜਦੀ ਤੇ ਤੂੰ ਜਸਵੀਰ ਵਾਲੇ ਪਾਸੇ ਚਲੀ ਜਾਂਦੀ ਹੈ। ਤੇਰਾ ਕੋਈ ਹੈਗਾ ਦੀਨ ਮਜ਼ਹਬ?
ਇਹ ਮਾਤਾ, ਇਹ ਮੈਂ ਤੇਰੇ ਕੋਲ ਹੀ ਸਿੱਖਿਆ ਸਭ ਕੁਛ।
ਅੱਛਾ, ਹੁਣ ਤੇ ਮੈਨੂੰ ਆਪੇ ਤੂੰ ਆਪੇ ਹੀ ਮੈਨੂੰ ਕਹਿਣਾ ਅੱਗੇ ਤੇਰੇ ਕੋਲ ਸਿੱਖਿਆ ਹੈ। ਤੇਰੀ ਮੈਨੂੰ ਤੇ ਸ਼ੁਰੂ ਤੋਂ ਤੇਰੀ ਬੰਦੀ ਆ, ਕਦੀ ਆਪਣੇ ਬੰਦੇ ਕੋਲ ਕਦੀ ਬੈਠੀ ਹੈ?
ਤੇ ਕਿਹਦੇ ਕੋਲ ਬੈਠੀ ਆ ਮੈਂ?
ਹੈਂ, ਬੰਦੇ ਕੋਲ ਕਦੀ ਬੈਠੀ ਹੈ? ਕਦੀ ਉਹਨੂੰ ਕੋਈ ਚਾਹ, ਕੋਈ ਰੋਟੀ, ਕੋਈ ਪਿਆਰ ਨਾਲ ਕੋਈ ਉਹਨੂੰ ਚੀਜ਼ ਦਿੱਤੀ ਹੋ? ਹੈਂ, ਕਦੀ ਇੱਧਰ ਤੁਰ ਪਿਆ, ਕਦੀ ਉੱਧਰ ਤੁਰ ਪਿਆ, ਹੋਰ ਤੈਨੂੰ ਕੋਈ ਕੰਮ ਹੀ ਨਹੀਂ ਕੋਈ ਆਉਂਦਾ।
ਝਾਈ, ਤੂੰ ਮੈਨੂੰ ਕਹਿੰਦੀ ਇੱਧਰ ਤੁਰ ਪੈ, ਇੱਧਰ ਤੁਰ ਪੈ, ਮੈਂ ਕਿੱਥੇ ਜਾਣ ਡਈ ਆ?
ਨਹੀਂ, ਤੂੰ ਤਾਂ ਜਾਂਦੀ ਨਹੀਂ ਕਿਤੇ, ਤੂੰ ਤਾਂ।
ਤੂੰ ਮਾਤਾ ਨਾਲ ਗੱਲ ਨਾ ਕਰ, ਮੇਰੇ ਨਾਲ ਗੱਲ ਕਰਨੀ।
ਹਾਂ, ਤੁਸੀਂ ਦੱਸੋ, ਦੱਸੋ, ਤੁਸੀਂ ਦੱਸੋ।
ਹਾਂ ਨਹੀਂ, ਕੀ ਗੱਲ ਕੀ ਹੈ ਤੈਨੂੰ? ਕੀ ਪ੍ਰੋਬਲਮ ਹੈ ਤੈਨੂੰ? ਹਰ ਵੇਲੇ ਲੜਦੀ ਰਹਿੰਦੀ ਹੈ, ਕੀ ਹੈ? ਥਾਲੀ ਦੇ ਬੈਂਗਾ ਵਾ ਇੱਧਰ ਦਾ ਭੁੜਕਦੀ ਰਹਿੰਦੀ ਹੈ ਹਰ ਵੇਲੇ, ਕਦੀ ਉਹਦੇ ਵੱਲ ਜਾ, ਕਦੀ ਉਹਦੇ ਵੱਲ ਜਾ।
ਤੇ ਫਿਰ ਕੀ ਹੋਇਆ?
ਕਲੋਨੀ ਹੈ।
ਉਹ ਵੀ ਕੋਈ ਕੋਈ ਭੁੜਕਦਾ, ਤੁਸੀਂ ਤੁਸੀਂ ਭੁੜਕ ਕੇ ਦੇਖ ਲਓ।
ਅੱਛਾ, ਭੁੜ ਕੇ ਦੇਖ ਲਓ, ਬੜੀ ਸੋਹਣੀ ਗੱਲ ਨਾ।
ਤੁਹਾਨੂੰ ਆਂਦਾ?
ਕਿੰਨੇ ਕਾ ਆਪਣੇ ਆਦਮੀ ਨੂੰ ਟਾਈਮ ਦੇਣੀ ਹੈ? ਬਹਿਨੀ ਉਹਦੇ ਕੋਲ ਆ ਤੁਸੀਂ ਦੇਣ ਵਾਲੇ।
ਤੁਸੀਂ ਜੋ ਦੇਣ ਵਾਲੇ ਬੈਠੇ ਹੋਏ ਹੋ ਤੁਸੀਂ,
ਕਦੀ ਉਹਨੂੰ ਪੁੱਛਿਆ ਹੀ ਸੁੱਖ ਦੁੱਖ ਦਾ ਪੁੱਛਿਆ ਹੀ? ਕਦੀ ਉਹਨੂੰ ਤੱਤੀ ਠੰਡੀ ਖਵਾਈ ਹੋ? ਰੋਟੀ ਆਪਣੇ ਹੱਥਾਂ ਨਾਲ ਪਕਾ ਕੇ ਖਵਾਈ ਹੋ? ਦੇ
ਤੇ ਮੈਨੂੰ ਤੁਸੀਂ ਖਵਾਉਣ ਦਾ ਮੌਕਾ ਨਹੀਂ ਦਿੰਦੇ। ਸਭ ਕੁਝ ਤਾਂ ਤੁਸੀਂ ਖਵਾ ਪਿਲਾ ਦਿੰਦੇ ਹੋ, ਹੱਥਾਂ ਦੇ ਤੁਸੀਂ ਪਾਇਆ ਹੋਇਆ ਜੇ ਮੇਰੇ ਬੰਦੇ ਨੂੰ।
ਖਵਾ ਤੂੰ ਕਹਿ ਮੈਂ ਬਣਾ ਕੇ ਦੇਣੀ ਆ, ਤੂੰ ਕਹਿੰਨੀ ਹੈ ਕਿ ਮੈਂ ਬਣਾ ਤੇ
ਤੇ ਜਦੋਂ ਮੈਂ ਬਣਾ ਕੇ ਤੇ ਕੰਨੀ ਦਿੰਨੀ ਆ, ਲੈ ਕੇ ਜਾਣੀ, ਮੈਨੂੰ ਮੇਰੀ ਭਰਜਾਈ ਨੇ ਨਾ ਰੋਟੀ ਖਵਾ ਦਿੱਤੀ ਹੈ, ਮੈਨੂੰ ਮੇਰੀ ਭਰਜਾਈ ਨੇ ਨਾ ਚਾਹ ਪਿਲਾਤੀ ਹੈ, ਤੇ ਮੈਂ ਜਨਾਨੀ ਕਾਹਦੇ ਵਾਸਤੇ?
ਤੇ ਪਹਿਲਾਂ ਹੀ ਉਹ ਖਵਾ ਭਲਾ।
ਭਰਜਾਈ ਕੋਲ ਹੀ ਰਹਿ ਲੈਣਾ ਸੀ ਫਿਰ।
ਸ਼ਰਮ ਨਹੀਂ ਆਉਂਦੀ ਇਹ ਗੱਲਾਂ ਕਰਨ ਲੱਗਿਆ?
ਹਾਂ,
ਮੈਂ ਮੈਨੂੰ ਨਹੀਂ ਆਂਦੀ ਸ਼ਰਮ, ਮੈਂ ਕਰਦੀ ਹਾਂ।
ਉਹ ਲਾਈ ਹੈ, ਮੈਂ ਤਾਂ ਕਿਹਾ ਲਾਈ ਹੈ, ਲਾਈ।
ਤੁਹਾਡਾ ਭੈਣ, ਤੁਹਾਡਾ ਤੇ ਮੇਰਾ ਨਾ ਮਰਨ ਜੀਣ ਹੀ ਖਤਮ। ਮੈਂ ਤੇ ਜਸਵੀਰ ਭੈਣ ਜੀ ਕੋਲ ਚੱਲੀ, ਬਹੁਤ ਵਧੀਆ ਉਹ ਹੈਗੇ ਆ, ਉਹ ਮੇਰਾ ਸੁੱਖ ਦੁੱਖ ਖਤਮ ਫਿਰ, ਖਤਮ ਸਹੀ।
ਤੇ ਠੀਕ ਹੈ, ਕਰ ਦੇ ਮਰਨ ਜੀ ਖਤਮ, ਖਤਮ ਤੇ ਖਤਮ ਸਹੀ। ਹਾਂ
ਚਾਹੀ ਸੁਣ ਲੈ ਤੂੰ ਵੀ, ਮੈਂ ਚੱਲੀ ਜਸਵੀਰ ਕੋਲ।
ਅੱਛਾ, ਜਾ ਨਹੀਂ ਜਾ, ਹੁਣ ਤੇਰੀ ਜਸਵੀਰ ਨਾਲ ਬਣ ਗਈ ਆ ਨਾ, ਤੇ ਤੂੰ ਪੰਜਵੇਂ ਦਿਨ ਹੀ ਵੇਖੀ, ਤੂੰ ਇੱਥੇ ਨਾ ਨਾ ਆਈ ਤੇ ਮੇਰਾ ਨਾਮ ਵੀ ਵਟਾ ਦੇ ਤੇਰਾ।
ਉਹ ਜਾ ਝਾਈ, ਤੇਰਾ ਮੇਰਾ ਵੀ ਮਰਨ ਜੀਣ ਖਤਮ।
ਨਹੀਂ ਆ ਬਾ ਜੀਣ ਮਰਨ ਵੀ ਖਤਮ ਜਾਣ ਦੀ ਆ, ਬਸ ਇਹਨੂੰ ਕੋਈ ਹੈ ਹੀ ਨਹੀਂ।
ਬਸ ਇਹ ਇਹ ਜੀਨ ਮਰਨ ਵੀ ਮੁਕਾਨ ਜੋਗੀ ਹੈ, ਇਹੀ ਕੰਮ ਕਰਨ ਜੋਗੀ ਹੈ।
ਤੇ ਆ ਕਦੀ ਤੇਰੇ ਨਾਲ ਬਣ ਗਈ, ਕਦੀ ਜਸਵੀਰ ਨਾਲ ਬਣ ਗਈ, ਬਸ ਉਹ ਬਸ ਬਸ ਡਰ ਜਾਣਾ ਮਰ।
ਜਦੋਂ ਦੀ ਵਿਆਹੀ ਇਹੀ ਕੁਛ ਕਰਦੀ ਹੈ, ਹਰ ਇੱਕ ਨਾਲ ਹਰ ਇੱਕ ਨਾਲ ਜਨਮ ਨੂੰ ਖਤਮ, ਜਨਮ ਨੂੰ ਖਤਮ। ਇਸ
ਇੱਕ ਜਣਾ ਬੋਲ, ਦੋਨੇ ਜਣੇ ਬੋਲ, ਮੈਨੂੰ ਤਾਂ ਸਮਝ ਨਹੀਂ ਲੱਗਦੀ ਤੁਸੀਂ ਕੀ ਬੋਲਦੇ ਪਏ ਤੇ ਉਹ ਕੀ ਬੋਲਦੇ ਪਏ।
ਤੈਨੂੰ ਸਮਝ ਨਹੀਂ ਲੱਗਣੀ ਕਿਸੇ ਦੀ ਵੀ।
ਤੇ ਨਹੀਂ ਨਾ ਲੱਗਣੀ ਤੇ ਖਤਮ ਤਮ ਤੁਹਾਡੀ ਮੇਰੀ ਕਹਾਣੀ ਖਤਮ।
ਤੇ ਮੈਂ ਕਿਹਾ ਤੂੰ ਵੀ ਵੇਖੀ ਵੇ ਸਾਡੇ ਪੈਰੀ ਨਾ ਪਈ ਤੇ ਤੂੰ ਵੀ ਕੀ ਕਰੇਂਗੀ ਜੇ ਵੇਖੇ ਤੇ ਜਾ ਨਹੀਂ ਜਾ।
ਉਹ ਜਾਓ ਜਾਓ, ਪੈਰੀ ਪੈਣਾ ਇੱਥੇ, ਪੈਰੀ ਪੈਰੀ ਪੈਂਦੀ ਮੇਰੀ ਜੁੱਤੀ, ਪੈਰੀ ਪੈਣਾ ਇੱਥੇ ਤੁਹਾਡੇ, ਉਹ ਵੀ ਤੁਹਾਡੇ ਦੋਨਾਂ ਦੇ ਪਾਗਲਾਂ ਦੇ ਮਗਰ ਲੱਗਣਾ ਮੈਂ।
ਅੱਛਾ ਨਹੀਂ, ਆ ਵੇਖ ਨੀ ਐਡੀ ਕੁ ਕਦਰ ਨਹੀਂ ਇਹਨੂੰ ਵੱਡਿਆਂ ਬੰਦਿਆਂ ਦੀ।
ਉਹ ਬੱਸ ਕਰ।
ਆ ਵੇਖ ਲੈ, ਆ ਵੇਖ ਕਿਸ ਤਰ੍ਹਾਂ ਜ਼ਬਾਨ ਲੜਾ ਕੇ ਤੇ ਚਲੀ ਗਈ ਹੈ। ਹੈਂ, ਜੁੱਤੀ ਮੈਂ ਕਿਹਾ ਵੇਖੀ ਜਾ ਤੂੰ ਹੁਣ, ਇਹ ਵੇਖੀ ਹੁਣੇ ਆਈ ਖੜੀ ਖਲੋਤੀ, ਵੇਖੀ ਇਹਨੇ ਇੰਜ ਕਰਨਾ ਹੀ।
ਚਾਹੀਏ ਜੁੱਤੀ ਸਮੇਤ ਹੀ ਪੈਰੀ ਪਏਗੀ। ਹਾਂ ਹਾਂ ਹਾਂ, ਜੁੱਤੀ ਸਮੇਤ ਹੀ ਪੈਰੀ ਪਏਗੀ।
ਮੈਂ ਕਿਹਾ ਵੇਖੀ ਜਰਾ ਤੂੰ, ਵੇਖੀ ਜਾ ਗਾਂ ਗਾਂ ਹਾਂ ਵੇ ਕਰਨਾ।
ਫਿਕਰ ਨਾ ਕਰ ਤੂੰ ਇਹਦੀ ਇਹਦੀ ਨਾ ਝਾਈ ਹੁਣ ਜਸਵੀਰ ਨਾਲ ਬਣ ਗਈ ਹੈ ਨਾ, ਕੋਈ ਨਹੀਂ ਤੁਰੀ ਜਾਂਦੀ ਵਾਪਸੀ। ਮੈਂ ਕਹਿੰਦੀ ਉਸੇ ਰਸਤੇ ਵਾਪਸੀ ਆਏਗੀ, ਤੂੰ ਵੇਖਣਾ। ਇਹ ਤਾਂ ਲੱਭੀ ਕਿੱਥੋਂ ਸੀ ਪਹਿਲਾਂ ਮੈਨੂੰ ਦੱਸੋ।
ਨਹੀਂ ਐ ਕੁਛ ਨਾ ਪੁੱਛ, ਹਰੇ ਇਹਨਾਂ ਦੇ ਸੰਜੋਗ ਸੀ ਉਹ। ਮੈਂ ਤੇ ਉਂਝ ਵੀ ਨਾ ਨਾ ਕਰਦੀ ਕਰਦੀ ਫੇਰ ਇੱਥੇ ਇੱਥੇ ਸੰਜੋਗ ਸੀ ਉਹਦੇ, ਫਿਰ ਆ ਜਾ ਕੇ ਪਹੁੰਚ ਕੇ ਫਿਰ ਮੈਨੂੰ ਕਰਨਾ ਹੀ ਪਿਆ। ਸਾਰੇ ਕਹਿੰਦੇ ਨਹੀਂ ਕੁੜੀ ਚੰਗੀ, ਕੁੜੀ ਚੰਗੀ। ਨਹੀਂ ਭੈਣ, ਮੈਂ ਤਾਂ ਰਿਸ਼ਤਾ ਕਰ ਲਿਆ, ਪਰ ਹੁਣ ਮੈਂ ਪਛਤਾਣ ਡਈ ਹਾਂ ਉਸ ਵੇਲੇ ਨੂੰ ਕਿ।
ਝਾਈ ਹੁਣ ਬੁੱਢੇ ਵੇਲੇ ਪਛਤਾਣਾ ਵਾ। ਇਹ ਵਟਾਣ ਵਾਲੀ ਚੀਜ਼ ਤੇ ਹੈਗੀ ਨਹੀਂ।
ਪਰ ਇਹਨੂੰ ਸੁਧਰਨਾ ਚਾਹੀਦਾ, ਇਹਨੂੰ ਉਮਰ ਆਪਣੀ ਵੇਖਣੀ ਚਾਹੀਦੀ। ਵੀਹ ਸਾਲ ਵਿਆਹ ਨੂੰ ਇਹਦੇ ਹੋ ਗਏ, ਇਹੀ ਕੁਝ ਕਰਦੀ ਫਿਰਦੀ ਹੈ। ਇੱਧਰ ਜਾ ਇੱਧਰ ਜਾ, ਭੁੜਕਦੀ ਹੋ ਰਹਿੰਦੀ, ਹੋਰ ਕੋਈ ਗੱਲ ਹੀ ਨਹੀਂ।
ਤੇ ਧੀਏ ਹੁਣ ਦੱਸ ਮੈਂ ਕੀ ਕਰਾਂ? ਮੈਂ ਤੇ ਆਪ ਬੜੀ ਦੁਖੀ ਹੋਈ ਪਈ ਇਹਦੇ ਹੱਥੋਂ, ਪਰ ਮੈਂ ਦੱਸ ਹੁਣ ਕੀ ਕਰਾਂ? ਮੈਂ ਤੇ ਮੇਰੀ ਦੁਕਾਨ ਜਿਹੜੀ ਜਾਨ ਹੈ ਨਾ ਸਕੰਜੇ 'ਚ ਆਈ ਹੋਈ ਆ ਨਾ।
ਚਾਹੀ ਜਾਨ ਤਾਂ ਸਕੰਜੇ ਤੂੰ ਆਪ ਪਾਈ ਹੈ। ਤੈਨੂੰ ਪਹਿਲੇ ਦਿਨ ਤੋਂ ਇਹਦੀਆਂ ਆਦਤਾਂ ਪਤਾ ਲੱਗ ਗਈਆਂ ਸੀ, ਇਹ ਕਰਦੀ ਕੀ ਹੈ। ਤੈਨੂੰ ਤੇ ਕਿਹਾ ਸੀ ਅੱਡ ਕਰਦੇ ਇਹਨਾਂ ਨੂੰ, ਤੂੰ ਹੀ ਹੋ ਗਿਆ ਨਹੀਂ ਸੀ, ਨਹੀਂ ਤੁਸੀਂ ਦੋਨੋਂ ਇਕੱਠੀਆਂ ਰਹਿੰਦੀ, ਇਹਨੂੰ ਵੀ ਨਾਲ ਹੀ ਮੈਂ ਰੱਖਣਾ, ਲੋਕੀ ਕੀ ਕਹਿਣਗੇ?
ਮੈਂ ਤੇ ਆਪਣੀ ਸ਼ਰਮਸਾਰ ਮਰਨ ਡਈ ਸਾਂ। ਮੈਂ ਕਹਿੰਦੀ ਲੋਕਾਂ ਨੇ ਪਤਾ ਨਹੀਂ ਕੀ ਕਿੰਨੀਆਂ ਕਿੰਨੀਆਂ ਗੱਲਾਂ ਕਰਨੀਆਂ, ਲੋਕਾਂ ਨੇ ਕਹਿਣਾ ਵੇਖ ਇਹ ਦੋਵਾਂ ਦੀ ਵੇਖ ਕਿੱਡੀ ਸੋਹਣੀ ਬਣੀ ਹੈ ਤੇ ਤੀਜੀ ਨੂੰ ਆਈ ਮਗਰੋਂ ਵੈ ਤੇ ਫੜ ਕੇ ਤੇ ਇਹਨੇ ਅੱਡ ਕਰਤਾ। ਮੈਂ ਤੇ ਅੱਜ ਸ਼ਰਮ ਦੇ ਖਾਤਰ ਮੈਂ ਨਹੀਂ ਉਹਨੂੰ ਅੱਡ ਕੀਤਾ।
ਬਸ ਸ਼ਰਮ ਤੇ ਫਿਰ ਹੁਣ ਭੁਗਤੀ ਜਾਓ ਨਾ, ਭੁਗਤਣਾ ਹੀ ਪਿਆ, ਸਾਰਾ ਟੱਬਰ ਹੀ ਭੁਗਤਣਾ ਪਿਆ ਇਹਦੇ ਪਿੱਛੇ।
ਸਾਰਾ ਟੱਬਰ ਭੁਗਤਣ ਕੀ ਕਰ ਸਕਦੇ ਆ ਹੁਣ?
ਹਾਂ, ਗਈ ਉਹਨਾਂ ਵੇਖੀ ਹੁਣ ਜਸਵੀਰ ਦਾ ਕੀ ਹਾਲ ਕਰਦੀ ਹੈ, ਫਿਰ ਉੱਥੋਂ ਭੁੜਕਦੀ ਆਈ, ਫੇਰ ਕਹੇਗੀ ਆ ਕੇ ਮੇਰੇ ਕੋ ਭੈਣ ਜੀ ਜੀ ਭੁੱਲ ਹੋ ਗਈ ਹੈ, ਬੜਾ ਪੋਲਾ ਜਿਹਾ ਮੂੰਹ ਬਣਾ ਕੇ ਰਹੇਗੀ, ਮੇਰੇ ਕੋ ਗਲਤੀ ਹੋਈ ਮੈਨੂੰ ਮਾਫ ਕਰ ਦਿਓ।
ਆਪ ਮੈਂ ਫਿਰ ਹਾਂ ਇਹ ਗੱਲਾਂ ਨੂੰ ਤੇ ਬੜੀ ਸ਼ੇਰ ਹੀ, ਇਹ ਗੱਲਾਂ ਨੂੰ ਤੇ ਬਹੁਤ ਸ਼ੇਰ ਹੈਗੀ ਕਹਿਣ ਨੂੰ, ਮਾੜਾ ਜਿਹਾ ਮੂੰਹ ਪੋਲਾ ਜਿਹਾ ਲਾ ਦੇਣਾ ਬਸ ਇਹਨੇ, ਗਲਤੀਆਂ ਹੋ ਗਈਆਂ ਜੀ, ਗਲਤੀ ਹੋ ਗਈਆਂ ਜੀ।
ਇਹਨੇ ਇਹੀ ਕੁਝ ਕਰਨਾ ਹੀ ਆ ਕੇ। ਹਾਂ ਹਾਂ।
ਹਾਂਜੀ ਭੈਣ, ਅੱਜ ਸਾਰਾ ਕੰਮ ਤੁਸੀਂ ਕਰੀ ਜਾਣਾ ਵਾ।
ਆ ਜਾ।
ਬੈਠੋ, ਮੈਨੂੰ ਦੱਸੋ ਕੀ ਕਰਨਾ ਜੇ।
ਨਹੀਂ ਨਹੀਂ, ਬਸ ਕੁਝ ਨਹੀਂ, ਕੰਮ ਤੇ ਹੋ ਗਿਆ।
ਹੂੰ ਤੇ ਕੱਪੜੇ ਤੁਸੀਂ ਧੋਤੇ ਅੱਜ ਸਾਰੇ?
ਹਾਂ, ਮੈਂ ਧੋਤੇ ਆ।
ਤੇ ਉਹ ਕਹਿੰਦੀ ਮੈਂ ਧੋਤੇ ਆ।
ਦੋਵਾਂ ਨੇ ਰਲ ਕੇ ਧੋਤੇ, ਉਹਨਾਂ ਨੇ ਧੋਲੇ, ਮੈਂ ਧੋਲੇ, ਇੱਕੋ ਗੱਲ ਹੀ ਆ। ਜਦੋਂ ਘਰ ਸਾਂਝਾ ਹੈਗਾ ਤੇ ਇਹਦੇ ਚ ਤੇਰਾ ਮੇਰਾ ਕੀ ਆ?
ਹੂੰ ਤਾਂ ਉਹ ਤੇ ਹੈਗਾ। ਝਾਈ ਅੱਗੋਂ ਕਿਆ ਤੁਹਾਡੇ ਵੱਲੋਂ ਬੜੀਆਂ ਗੱਲਾਂ ਕਰਦੀ ਪਈ ਸੀ ਝਾਈ ਜੀ।
ਮੇਰੇ ਬਾਰੇ ਝਾਈ ਗੱਲਾਂ ਕਰਨ ਡਈ?
ਆਹੋ, ਝਾਈ ਗੱਲਾਂ ਕਰਦੀ ਪਈ ਉਹਦੇ ਨਾਲ, ਸਾਰਾ ਕੰਮ ਨਾ ਤੂੰ ਕਰਿਆ ਕਰ, ਜਸਬੀਰ ਕੋਲੋਂ ਕਰਵਾਇਆ ਕਰ, ਉਹ ਕਿਉਂ ਨਹੀਂ ਕਰਦੀ, ਉਹ ਬੈਠੀ ਰਹਿੰਦੀ ਹੈ। ਤੇ ਰਾਤੀ ਪੈਸੇ ਉਹਨਾਂ ਨੇ ਖਰਚੇ ਸੀ ਜਿਹੜੇ ਤੁਸੀਂ ਬਾਜ਼ਾਰ ਗਏ ਸੀ?
ਨਹੀਂ ਨਹੀਂ, ਮੈਂ ਖਰਚੇ ਸੀ। ਕਿੰਨੀ ਦੇਰ ਬਾਅਦ ਤੇ ਭੈਣ ਜੀ ਮੇਰੇ ਨਾਲ ਬੋਲੇ ਆ।
ਹਾਏ ਕਿੱਡੀ ਚਲਾਕ ਈ। ਉਹ ਕਹਿੰਦੀ ਸਾਰੇ ਪੈਸੇ ਹੀ ਮੈਂ ਖਰਚੇ ਆ, ਚਾਟ ਵਗੈਰਾ ਦੇ ਵੀ, ਸਾਰੀਆਂ ਸਬਜ਼ੀਆਂ ਸੁਬਜ਼ੀਆਂ ਵੀ ਮੈਂ ਲੈ ਕੇ ਆਈ ਆ, ਸਾਰੇ ਪੈਸੇ ਮੈਂ ਖਰਚੇ ਆ, ਉਹਨੇ ਤੇ ਖਰਚੇ ਹੀ ਨਹੀਂ।
ਕੌਣ, ਪੁਸ਼ਪਿੰਦਰ ਭੈਣ ਜੀ ਕਹਿੰਦੇ?
ਹਾਂ, ਉਹਨਾਂ ਨੇ ਕਿਹਾ। ਮੈਂ ਕਿਹਾ ਮੇਰੇ ਵਾਸਤੇ ਲੈਣਾ, ਕਹਿੰਦੀ ਮੇਰੇ ਕੋਲ ਤਾਂ ਪੈਸੇ ਖਤਮ ਹੋ ਗਏ ਸੀ ਸਾਰੇ, ਤੇ ਮੈਂ ਤੇਰੇ ਵਾਸਤੇ ਕੀ ਸਮਾਨ ਲੈ ਕੇ ਆਂਦੀ। ਦੇਖ ਲਓ ਕਿੱਡੀ ਚਲਾਕ। ਜੇ ਮੈਂ ਤੁਹਾਨੂੰ ਕਹਿੰਦੀ ਤੁਸੀਂ ਐਵੇਂ ਮੇਰੇ ਨਾਲ ਲੜ ਪੈਂਦੇ ਸੀ ਉਹਦੇ ਪਿੱਛੇ, ਤੇ ਮੈਂ ਵੀ ਸ਼ਦੈਣ ਤੁਹਾਡੇ ਨਾਲ ਲੜ ਪੈਂਦੀ ਸੀ ਉਹਨਾਂ ਦੇ ਪਿੱਛੇ।
ਮੰਜੂ, ਤੂੰ ਮੇਰੇ ਨਾਲ ਲੜਦੀ, ਮੈਂ ਥੋੜਾ ਲੜਦੀ ਤੇਰੇ ਨਾਲ। ਜਦੋਂ ਤੂੰ ਲੜਦੀ ਆ ਉਦੋਂ ਤੂੰ ਮੈਨੂੰ ਕਹਿ ਦਿੰਦੀ ਆ ਕਿ ਤੁਹਾਡੇ ਨਾਲ ਮਰਨ ਜੰਮਣ ਮੁੱਕ ਗਿਆ, ਮਰਨ ਜੰਮਣ ਮੁੱਕ ਗਿਆ। ਹੁਣ ਤੂੰ ਮੈਨੂੰ ਆਪੇ ਬੁਲਾਇਆ ਨਾ, ਜੇ ਆਪਾਂ ਤਿੰਨ ਦਰਾਣੀ ਜਠਾਣੀ ਹੈਗੇ ਆ, ਆਪਸ ਵਿੱਚ ਮਿਲ ਕੇ ਰਹੀਏ ਤਦ ਆ ਨਾ, ਤੂੰ ਤਾਂ ਮਿਲ ਕੇ ਰਹਿੰਦੀ ਨਹੀਂ ਹੈਗੀ।
ਹਾਏ ਮੈਂ ਤੇ ਦੀਦੀ ਕਹਿੰਦੀ ਹੁਣ ਮੈਨੂੰ ਉਹ ਨੀ ਨਾ ਰਹਿਣ ਦਿੰਦੀਆਂ, ਤੇ ਫਿਰ ਕੀ ਗੁੱਸਾ ਨਾ ਕਰਿਆ ਕਰੋ ਤੁਸੀਂ ਮੇਰੇ ਗੱਲ ਦਾ।
ਇਸ ਇਹ ਸਾਰੀਆਂ ਗੱਲਾਂ ਤੈਨੂੰ ਪੁਸ਼ਪਿੰਦਰ ਭੈਣ ਜੀ ਕਹਿੰਦੇ ਆ?
ਹਾਂ ਹਾਂ, ਉਹਨਾਂ ਨੇ ਮੈਨੂੰ ਸਰ ਝਾਈ ਵੀ ਨਾਲ ਰਲੀ ਹੋਈ ਸੀ ਉਹਨਾਂ ਦੇ
ਝਾਈ ਵੇਖ ਲਾ, ਮੇਰੇ ਨਾਲ ਬਣਦੇ ਹੀ ਨਹੀਂ।
ਨਾ।
ਸ਼ੁਰੂ ਤੋਂ ਝਾਈ ਨੇ ਕਦੀ ਮੈਨੂੰ ਪਸੰਦ ਹੀ ਨਹੀਂ ਕੀਤਾ, ਇਹ ਬਸ ਵੱਡੀ ਨੂੰਹ ਦੀ ਬਣਦੀ ਆ।
ਤੇ ਮੈਂ ਤੁਹਾਨੂੰ ਕਹਿੰਦੀ ਸੀ ਨਾ, ਤੇ ਤਦੇ ਤੇ ਮੈਂ ਤੁਹਾਨੂੰ ਲੜਦੀ ਆ ਤੁਹਾਡੇ ਨਾਲ, ਤੇ ਜੇ ਮੈਂ ਸਾਰਿਆਂ ਨਾਲ ਲੜਦੀ ਆ, ਮੈਨੂੰ ਸਾਰਿਆਂ ਨੇ ਤੁਸੀਂ ਬਦਨਾਮ ਕੀਤਾ, ਮੰਜੂ ਲੜਦੀ, ਮੰਜੂ ਲੜਦੀ। ਮੈਂ ਸਹੀ ਕਹਿੰਦੀ, ਤੁਹਾਡਾ ਮੇਰਾ ਮਰਨ ਜੀਣ ਮਰਨ ਖਤਮ।
ਹੁਣ ਰਾਤੀ ਤੁਸੀਂ ਕਿੰਨੀਆਂ ਸਬਜ਼ੀਆਂ ਬਣਾਈਆਂ ਕੱਲ ਸਵੇਰੇ, ਤੇ ਮਨਚੂਰੀਅਨ ਵੀ ਤੁਸੀਂ ਬਣਾ ਕੇ ਰੱਖ ਲਓ। ਉਹ ਗੇਲੋ ਜਿਹੀ ਕਹਿੰਦੀ ਮੈਂ ਬਣਾਇਆ।
ਨਹੀਂ ਨਹੀਂ, ਮੈਂ ਕੀਤਾ, ਉਹ ਤਾਂ ਅੰਦਰ ਲੰਮੇ ਪਏ ਸੀ, ਕਹਿੰਦੇ ਮੇਰੇ ਗੋਡੇ ਦਰਦ ਕਰਦੇ, ਮੈਂ ਬਣਾਇਆ।
ਪਤਾ ਨਹੀਂ ਮੈਨੂੰ, ਉਹ ਤੇ ਕਹਿੰਦੀ ਮੈਂ ਬਣਾਇਆ ਸਾਰਾ। ਤੂੰ
ਬਸ ਮੰਜੂ, ਇਹਨੇ ਪੱਕੀ ਗੱਲ ਹੈ ਝਾਈ ਨੂੰ ਆਪਣੇ ਵੱਸ ਵਿੱਚ ਕੀਤਾ। ਇਹਦੇ ਪੇਕੇ ਵੀ ਇਸ ਤਰ੍ਹਾਂ ਦੇ ਹੀ ਆ, ਆ ਕੁਝ ਕੀਤਾ ਕਰਵਾਇਆ ਹੋਣਾ ਇਹਨੇ ਆਪਣੇ ਪੇਕਿਆਂ ਕੋ, ਤਦ ਹੀ ਝਾਈ ਉਹਦੀ ਬੋਲੀ ਬੋਲਦੀ ਆ।
ਉਹਦਾ ਤੇ ਮੈਨੂੰ ਪਤਾ ਨਹੀਂ, ਪਰ ਸਾਰੀਆਂ ਚਾਬੀਆਂ ਚੂਬੀਆਂ ਪੈਸਾ ਲੱਤਾ ਸਭ ਕੁਛ ਭੈਣ ਜੀ ਕੋਲ ਹੈਗਾ ਜੇ। ਭਾਵੇਂ ਉਹਦੇ ਗੋਡੇ ਨਹੀਂ ਚੱਲਦੇ ਪਰ ਦਿਮਾਗ ਬੜਾ ਚੱਲਦਾ ਜੇ ਉਹਦਾ। ਸਾਡਾ ਤੇ ਦਿਮਾਗ ਹੀ ਨਹੀਂ ਚੱਲਦਾ ਦੋਨਾਂ ਦੇ ਸੀ ਲੜਨ ਵਾਲਾ ਸਾਡਾ ਮੇਰਾ ਮੇਰਾ ਤੇ ਵੈਸੇ ਖਾਸ ਕਰਕੇ।
ਲੜਦੀ ਤੂੰ ਆ ਮੰਜੂ, ਮੈਂ ਨਹੀਂ ਲੜਦੀ।
ਮੈਂ ਕੰਢੀ ਤੇ ਪਈ ਆ, ਮੇਰਾ ਹੀ ਲੜਨ ਵਾਲਾ ਦਿਮਾਗ, ਫਿਰ ਤੁਸੀਂ ਮੈਨੂੰ ਹੁਣ ਗੁੱਸਾ ਚੜਾਉਣ ਲੱਗੇ ਹੋ।
ਤੂੰ ਨਿਆਣੀ ਆ, ਤੂੰ ਕਿਉਂ ਉਹਦੇ ਮਗਰ ਲੱਗਦੀ ਆ? ਤੇਰਾ ਆਪਣਾ ਦਿਮਾਗ ਨਹੀਂ ਕੰਮ ਕਰਦਾ?
ਤੁਸ- ਤੇ ਮੈਂ
ਮਿੰਟ 'ਚ ਤੂੰ ਗਰਮ ਤੜ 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 ਕਰਕੇ ਸਾਰਾ ਕੰਮ ਮੁਕਾ ਦੇਣੀ ਤੂੰ। ਫਿਰ ਤੈਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਬੰਦੇ ਘਰ ਬੈਠੇ ਮੈਂ ਨਾ ਲੜਾਂ।
ਹੁਣ ਤੁਸੀਂ ਉੱਚੀ ਬੋਲਣ ਲੱਗ ਪਓਗੇ ਮੇਰੇ ਨਾਲ?
ਉੱਚੀ ਨਹੀਂ ਬੋਲਣ ਡਈ, ਮੈਂ ਤੈਨੂੰ ਕਹਿਣ ਡਈ ਆ, ਤੂੰ ਨਾ ਲੜਿਆ ਕਰ।
ਚਲ ਤੇ ਫਿਰ ਹੁਣ ਤੁਸੀਂ ਦੱਸੋ ਫਿਰ ਮੈਂ ਕੀ ਕਰਾਂ?
ਦੱਸ ਮੈਂ ਕੀ ਕਹਿਣਾ, ਤੂੰ ਆਪਣਾ ਦਿਮਾਗ ਵਰਤਣਾ ਥੋੜਾ ਜਿਹਾ। ਤੈਨੂੰ ਜਿਸ ਤਰ੍ਹਾਂ ਚੰਗਾ ਲੱਗਦਾ ਉਸ ਤਰ੍ਹਾਂ ਕਰ, ਬਾਕੀ ਇੱਕ ਘਰ 'ਚ ਰਹਿੰਦੇ ਤੇ ਬੁਲਾਣਾ ਤੇ ਆਪਾਂ ਸਭ ਨੂੰ ਪੈਣਾ ਹੀ ਆ ਨਾ।
ਦਿਮਾਗ ਤੇ ਦਿਮਾਗ ਤੁਸੀਂ ਨਾ ਬੁਲਾਇਆ ਕਰੋ ਉਹਨੂੰ। ਬੜੀਆਂ ਗੱਲਾਂ ਤੁਹਾਡੇ ਵੱਲ, ਮੈਂ ਤੇ ਤੁਹਾਨੂੰ ਸਭ ਕੁਝ ਦੱਸ ਦਿੱਤਾ ਜੇ, ਹੁਣ ਸਾਰੀਆਂ ਗੱਲਾਂ ਤੁਹਾਡੇ ਵੱਲੋਂ ਕਰਦੀ ਜੇ। ਕਹਿੰਦੀ ਕੱਪੜੇ ਨਵੇਂ ਨਵੇਂ ਲੈ ਆਂਦੀ ਐ, ਸੂਟ ਲੈ ਆਂਦੀ ਐ, ਝਾਈ ਫਲਾਣੀ ਚੀਜ਼ ਕਰ ਲੈਂਦੀ ਐ, ਰਸੋਈ 'ਚ ਕਿੰਨਾ ਉਜਾੜਾ ਪਾਇਆ ਈ ਉਹਨੇ, ਚਾਰ ਚਾਰ ਪੰਜ ਪੰਜ ਸਬਜ਼ੀਆਂ ਬਣਾ ਲਈਆਂ ਵੈ। ਚਾਹ ਕਹਿੰਦੀ ਰੱਖੀ ਰੱਖਦੀ ਚੌਵੀ ਘੰਟੇ ਪਤੀਲੇ ਦੇ ਵਿੱਚ, ਉਹਦਾ ਘਰ ਵਾਲਾ ਹੀ ਪੀਂਦਾ ਜ਼ਿਆਦਾ। ਕਹਿੰਦੀ ਅਨਿਲ ਤੇ ਵੈਸੇ ਨਹੀਂ ਚਾਹ ਪੀਂਦਾ ਤੇ ਮੇਰਾ ਵੈਸੇ ਹੀ ਗਿਆ ਰਹਿੰਦਾ। ਸਭ ਕੁਛ ਉਹੀ ਖਾਈ ਪੀ ਵੀ ਜਾਂਦੀ ਹੈ। ਮੈਂ ਤੁਹਾਨੂੰ ਕਹਿਣਾ ਸੀ ਤੇ ਮੈਂ ਤੁਹਾਨੂੰ ਕਹਿ ਦਿੱਤਾ ਜੇ। ਹੁਣ ਜਾਓ ਉਹਨਾਂ ਨੂੰ ਪੁੱਛੋ ਚਾਹੇ ਨਾ ਪੁੱਛੋ। ਪਹਿਲਾਂ ਮੇਰੀ ਤੁਹਾਡੀ ਬਣੀ ਹੋਈ ਹੈ ਨਾ, ਹੁਣ ਅਸੀਂ ਬਣਾ ਕੇ ਰੱਖਣੀ ਆ ਆਪੋ ਦੇ ਵਿੱਚ। ਹੁਣ ਨਹੀਂ ਲੜਨਾ ਮੈਂ, ਹੁਣ ਮੈਂ ਆਪਣਾ ਦਿਮਾਗ ਹੀ ਵਰਤਣਾ ਕਰਨਾ। ਪਰ ਮੈਂ ਤੁਹਾਨੂੰ ਸਾਰੀਆਂ ਗੱਲਾਂ ਉਹਦੀਆਂ ਦੱਸ ਦਵਾਂ ਕਰਾਂਗੀ, ਕੀ ਕਹਿੰਦੀ ਕੀ ਨਹੀਂ ਕਹਿੰਦੀ।
ਠੀਕ ਆ।
ਠੀਕ ਹੈ ਨਾ? ਹੁਣ ਤੁਸੀਂ ਆਹ
ਦੁੱਧ ਤਾਂ ਉਹਦਾ ਘਰ ਵਾਲਾ ਹੀ ਜ਼ਿਆਦਾ ਪੀਂਦਾ, ਜਦੋਂ ਵਹਿੰਦਾ ਆਂਦਾ ਤੇ ਦੁੱਧ 'ਚ ਪੱਤੀ ਪਾ ਕੇ ਪੀਂਦਾ।
ਤੁਸੀਂ ਮੈਂ
ਮੇਰੇ ਕਿਹੜੇ ਦੁੱਧ ਪੀਂਦੇ ਆ? ਨਾ ਮੇਰੇ ਬੱਚੇ ਦੁੱਧ ਪੀਂਦੇ, ਨਾ ਮੇਰਾ ਬੰਦਾ ਦੁੱਧ ਪੀਂਦਾ।
ਤੁਸੀਂ ਘਿਓ ਵੀ ਨਹੀਂ ਖਾਂਦੇ ਸੱਚ ਦੇਸੀ, ਉਹ ਤੇ ਰੋਟੀਆਂ ਤੇ ਪੜ ਪੜ ਦੇਸੀ ਘਿਓ ਲਾਂਦੀ ਜੇ।
ਆ ਤੇ ਬਦਨਾਮ ਸਾਨੂੰ ਕੀਤਾ ਆ।
ਹੁਣ ਤੁਸੀਂ ਮੇਰਾ ਨਾਮ ਨਾ ਲੈਣਾ ਉਹਦੇ ਸਾਹਮਣੇ ਕਿ ਮੰਜੂ ਨੇ ਕਿਹਾ। ਚੱਲ ਕਹਿ ਦੇਣਾ ਫੇਰ ਕਿਹਾ, ਮੰਜੂ ਨੇ ਕਿਹਾ ਤੇ ਕਿਹਾ ਹੀ ਸਹੀ।
ਚੰਗਾ ਕਹਿ ਦੇਣ।
ਮੈਂ ਤੁਹਾਨੂੰ ਕਹਿਣਾ ਸੀ, ਮੈਂ ਤੁਹਾਨੂੰ ਕਹਿ ਦਿੱਤਾ ਜੇ। ਤੇ ਹੁਣ ਤੁਸੀਂ ਜਿਸ ਤਰ੍ਹਾਂ ਕਹੋਗੇ ਨਾ ਮੈਂ ਉਸ ਤਰ੍ਹਾਂ ਹੀ ਕਰਾਂਗੀ। ਰਹਿਣ ਦਿਓ ਰਸੋਈ 'ਚ ਕੰਮ, ਆਪੇ ਬਣਾਏਗੀ ਰੋਟੀ, ਤੁਸੀਂ ਤੇ ਮੈਂ ਦੋਨੇ ਬਣਾ ਕੇ ਖਾ ਲੈਂਦੇ ਅੱਜ।
ਠੀਕ ਹੈ, ਠੀਕ ਠੀਕ
ਠੀਕ ਹੈ ਨਾ? ਜਾਓ ਤੁਸੀਂ ਭਲਾ ਪੁੱਛ ਕੇ ਆਓ, ਮੈਂ ਫੁਲਕੇ ਲਾਨੀ ਆ।
ਠੀਕ ਹੈ, ਪੁੱਛ
ਜਾਓ ਤੇ ਮੈਂ ਮੈਂ ਵੀ ਚੱਲੀ ਫਿਰ। ਹੈਂ ਹਮ, ਚੱਲ ਮੈਨੂੰ ਕੀ ਲੈਣਾ ਦੇਣਾ, ਮੈਂ ਸਾਰੀਆਂ ਗੱਲਾਂ ਨੂੰ ਕਹਿ ਦਿੱਤੀਆਂ ਮੈਂ।
ਪੁੱਛ।
ਮੇਰੀ ਤੇ ਇਹਦੀ ਬਣੇ, ਹੁਣ ਮੈਂ ਉਹਨਾਂ ਨਾਲ ਲੜ ਕੇ ਆਈ ਆ ਤੇ ਨਾਲੇ ਇਹਨੇ ਕਿਹੜਾ ਪੁੱਛਣ ਚਲੇ ਜਾਣਾ। ਜਿਹਦਾ ਜਿਹਾ ਸਰੀਰ ਮੋਟਾ ਹੋ ਜਾ ਦਿਮਾਗ ਮੋਟਾ ਉਹਦਾ। ਮੈਂ ਨਾ ਗਈ ਪੁੱਛਣ, ਮੈਂ ਤੇ ਆਰਾਮ ਨਾਲ ਰੋਟੀ ਖਾਵਾਂ, ਮਨਚੂਰੀਅਨ ਬਣਿਆ ਪਿਆ ਵਾ, ਮੇਰੇ ਵਾਸਤੇ ਤੇ ਚੀਜ਼ਾਂ ਬਣਿਆ, ਉਹ ਮੋਟੋ ਜਾਣੇ ਤੇ ਉਹ ਜਾਣੇ। ਦੇਖਦੀ ਹੁਣ ਮੈਂ ਵੀ ਰਸੋਈ ਦੇ ਵਿੱਚ ਕੀ ਕਰਾਂ ਤੇ ਕੀ ਨਾ ਕਰਾਂ, ਦੇਖੀ ਜਾਏਗੀ।
ਜਸਵੀਰ, ਕੀ ਗੱਲ, ਬੜਾ ਗੁੱਸਾ ਚੜਿਆ, ਕੀ ਹੋਇਆ?
ਕਾਹਦਾ ਗੁੱਸਾ ਚੜਿਆ?
ਤੇਰੇ ਚਿਹਰੇ ਤੋਂ ਲੱਗਦਾ ਪਿਆ ਗੁੱਸਾ ਚੜਿਆ।
ਨਹੀਂ, ਤੁਸੀਂ ਮੇਰੇ ਸਾਹਮਣੇ ਭੈਣ ਜੀ ਪੁੱਛ ਪੁੱਛ ਕਰਦੇ, ਤੁਹਾਨੂੰ ਮੈਂ ਦੱਸਾਂ, ਬਾਅਦ ਚ ਤੁਸੀਂ ਚੁਗਲੀਆਂ ਕਰਦੇ ਜੇ।
ਹਾਂ, ਕਿਹਦੇ ਨਾਲ ਚੁਗਲੀਆਂ?
ਕਿਹਦੇ ਨਾਲ? ਮੰਜੂ ਨਾਲ, ਹੋਰ ਕਿਹਦੇ ਨਾਲ?
ਤੇ ਤੈਨੂੰ ਅਜੇ ਤੱਕ ਉਹਦੇ ਸੁਭਾਅ ਦਾ ਨਹੀਂ ਪਤਾ ਲੱਗਾ?
ਨ- ਉਹਦੇ ਸੁਭਾਅ ਦਾ ਮੈਨੂੰ ਪਤਾ ਲੱਗ ਗਿਆ, ਮੈਨੂੰ ਤੁਹਾਡੇ ਸੁਭਾਅ ਦਾ ਹੁਣ ਪਤਾ ਲੱਗਾ ਹੈਗਾ।
ਹਾਂ,
ਅਸਲ 'ਚ ਨਾ ਤੁਸੀਂ ਸਾਨੂੰ ਵੇਖ ਨਹੀਂ ਸਿਖਾਉਂਦੇ, ਤੁਹਾਨੂੰ ਮੈਂ ਦੱਸਾਂ। ਮੈਂ ਮੰਜੂ ਨਾਲ ਬੋਲਣ ਲੱਗ ਪਈ ਆ ਨਾ, ਤਦ ਤੁਹਾਨੂੰ ਕੁਝ ਹੋਣ ਲੱਗ ਪਿਆ।
ਠੀਕ ਹੈ, ਠੀਕ ਹੈ।
ਹਾਂ ਹਾਂ।
ਮੈਂ ਕਿਹਾ ਅੱਜ ਮੰਜੂ ਚੰਗੀ ਹੋ ਗਈ। ਕੋਈ ਨਹੀਂ, ਤੂੰ ਦੋ ਦਿਨ ਕੱਟ ਸਹੀ ਉਹਦੇ ਨਾਲ, ਫਿਰ ਤੈਨੂੰ ਪਤਾ ਲੱਗ ਜਾਏਗਾ।
ਕਾਹਦਾ ਕ- ਨਹੀਂ, ਜੇ ਤੁਹਾਨੂੰ ਪਤਾ ਹੈ ਤੇ ਤੁਸੀਂ ਵੀ ਤਾਂ ਬੋਲਦੇ ਜੇ ਉਹਦੇ ਨਾਲ।
ਮੈਂ ਕੀ ਬੋਲਣੀ ਪਈ? ਮੈਂ ਨਾਲ ਤੇ ਲੜ ਕੇ ਗਈ, ਜੀਨ ਮੇਰਾ ਖਤਮ ਕਰ ਗਈ ਉਹ।
ਮੇਰੀ ਗੱਲ ਸੁਣੋ, ਅਸਲ 'ਚ ਇਹੋ ਹੀ ਨਾ ਤੁਹਾਨੂੰ ਹੁਣ ਕਿ ਉਹ ਮੇਰੇ ਨਾਲ ਬੋਲਣ ਲੱਗ ਪਈ ਆ।
ਤੂੰ
ਅਸਲ 'ਚ ਗੱਲ ਤੁਹਾਨੂੰ ਪ੍ਰੋਬਲਮ ਇਸ ਗੱਲ ਦੀ ਹੋਣ ਡਈ ਭੈਣ ਜੀ।
ਤੂੰ ਬੋਲੀ ਜਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਤੂੰ ਬੋਲੀ ਜਾ ਉਹਦੇ ਨਾਲ।
ਨਹੀਂ, ਮੈਂ ਕਾਹਦਾ ਬੋਲ, ਮੈਂ ਗਲਤ ਬੋਲਣ ਡਈ ਆ?
ਤੂੰ ਗਲਤੀ ਬੋਲਣ ਡਈ ਆ।
ਕੀ ਮੈਂ ਗਲਤ ਬੋਲਣ ਡਈ?
ਕੀ ਅਸੀਂ ਕਹਿਤਾ? ਕੀ ਅਸੀਂ ਕਿਹਾ?
ਨਹੀਂ ਨਹੀਂ, ਕੀ ਕਹਿਤਾ ਕਿ ਮੇਰੀ ਗੱਲ ਸੁਣੋ, ਜੇ ਉਹ ਸਾਡੀ ਛੋਟੀ ਦਰਾਣੀ ਆ, ਭੈਣਾਂ ਵਰਗੀ ਆ, ਤੇ ਤੁਸੀਂ ਕਿਉਂ ਫਾਲਤੂ ਗੱਲਾਂ ਕਰਦੇ?
ਨਹੀਂ, ਅਸੀਂ ਕਿਹੜੀ ਗਲਤ ਗੱਲ ਕੀਤੀ ਹੈ? ਹਾਂ ਹਾਂ, ਆਹੋ।
ਤੁਸੀਂ ਕਹਿੰਦੇ ਇਹਦਾ ਬੰਦਾ ਘਿਓ ਖਾਂਦਾ, ਇਹਦਾ ਬੰਦਾ ਆਹ ਕਰਦਾ, ਇਹਦਾ ਹੈ ਦੁੱਧ 'ਚ ਪੱਤੀਆਂ ਪਾ ਪਾ ਕੇ ਤੇਰਾ ਬੰਦਾ ਪੀਂਦਾ ਹੈ ਰਾਤ ਨੂੰ।
ਝਾਈ ਕਿ ਉਹ ਕਿਹੜੇ ਵੇਲੇ ਗੱਲ ਕੀਤੀ ਹੈ?
ਨਹੀਂ, ਉਹ ਆਪਣੇ ਕੋਲੋਂ ਲਾਈ ਜਾਂਦੀ ਸਾਰੀਆਂ
ਆਪਣੇ ਕੋਲ
ਝਾਈ ਝਾਈ ਤੂੰ ਤਾਂ ਕਰਨੀ ਉਹਦੀ ਗੱਲ ਆ, ਤੂੰ ਕਦੇ ਦੂਜੀਆਂ ਨੂੰਹਾਂ ਦੇ ਨਹੀਂ ਬੜੀ, ਤੇਰੀ ਤਾਂ ਇੱਕੋ ਨੂੰਹ ਆ ਵੱਡੀ, ਬਸ ਤੈਨੂੰ ਮੈਂ ਦੱਸਾਂ।
ਗੱਲਾਂ। ਆਹੋ, ਮੈਂ ਕਰਨੀ ਨੀ ਗੱਲ ਗੱਲ ਮੈਂ ਨੀ ਕਰਨੀ, ਮੇਰੀ ਮੇਰੇ ਲਈ ਤੇ ਸਾਰੀਆਂ ਸਾਂਝੀਆਂ ਜਿਆ
ਨਹੀਂ, ਉਹ ਝੂਠ ਬੋਲਦੀ ਸਾਰਾ ਕੁਝ।
ਹਾਂ, ਸਾਰਾ ਸੱਚ ਤਾਂ ਤੁਸੀਂ ਬੋਲਦੇ ਜੇ।
ਆਖੋ ਝੂਠ ਬੋਲਦੀ ਹੈ। ਆਹੋ।
ਉਹ ਸਾਰਾ ਕੁਝ ਝੂਠ ਬੋਲਦੀ ਉਹ ਉਹ ਸਾਨੂੰ ਲੜਾਉਣ ਬਾਰੇ।
ਹਾਂ,
ਉਹਨੂੰ ਪਤਾ ਕਿ ਤੇਰੀ ਮੇਰੀ ਬਣੀ ਹੋਈ ਹੈ, ਉਹ ਅੱਜ ਕਰਕੇ।
ਹਾਂ,
ਐਵੇਂ ਨੀ ਰਾਤ ਬਾਰਾਂ ਇੱਕ ਵਜੇ ਰਸੋਈ ਚੋਂ ਆਵਾਜ਼ਾਂ ਆਉਂਦੀਆਂ, ਰਾਤ ਨੂੰ ਉੱਠ ਉੱਠ ਕੇ ਨਾ ਤੁਸੀਂ ਖਾਂਦੇ ਜੇ। ਤੂੰ ਤਾਂ ਕੀਤਾ ਸੱਸ ਨੂੰ ਕਾਬੂ, ਤੈਨੂੰ ਮੈਂ ਦੱਸਾਂ। ਹੈ ਮੈਨੂੰ ਤਾਂ ਉਹ ਕਹਿੰਦੀ ਸੀ ਪੁੱਛੀ ਨਾ, ਪਰ ਫਿਰ ਵੀ ਮੈਂ ਕਿਹਾ ਮੈਂ ਪੁੱਛ ਲੈਣੀ ਆ, ਤੂੰ ਮੈਨੂੰ ਬੁਲਾਇਆ।
ਨਹੀਂ, ਤੂੰ ਪੁੱਛ, ਚੰਗਾ ਕੀਤਾ, ਚੰਗਾ ਕੀਤਾ ਹੀ ਪੁੱਛ ਲਿਆ, ਤੈਨੂੰ ਪਤਾ ਲੱਗ ਗਿਆ, ਚੰਗਾ ਕੀਤਾ।
ਚੰਗਾ ਕਿਤੇ ਸਗੋਂ ਪੁੱਛ।
ਤੈਨੂੰ ਪਤਾ ਮੈਂ ਕੀ ਕਰਨ ਜਾਂਦੀ ਰਾਤ ਨੂੰ?
ਹਾਂ ਹਾਂ
ਤੈਨੂੰ ਪਤਾ ਜਿਹੜਾ ਬਾਹਰ ਸਮਾਨ ਪੈਂਦਾ ਫਰਿੱਜ ਰੱਖਣ ਜਾਂਦੀ ਆ, ਜਿਹੜੇ ਭਾਂਡੇ ਦੋ ਚਾਰ ਪਏ ਹੁੰਦੇ ਉਹ ਵੀ ਮਾਂਜ ਜਾਂਦੀ ਆ ਕਿ ਇਹਨਾਂ ਨੂੰ ਤੰਗੀ ਨਾ ਸਵੇਰੇ ਹੋਵੇ।
ਹਾਂ ਹਾਂ, ਮਾਂਜੇ ਜਾਂਦੇ ਆ।
ਕੀ ਹੋਇਆ ਜੀ? ਕੀ ਹੋਇਆ ਜੀ?
ਹੈ
ਹਾਂ
ਲੜਦੇ ਕਿਉਂ? ਬੈਠ ਜਾਓ, ਬੈਠ ਕੇ ਗੱਲ ਕਰੋ ਤੇ
ਆ ਵੇਖ ਲੈ। ਨਹੀਂ,
ਹਾਂ, ਮੈਂ
ਖਲੋਤੇ ਹੋਏ ਹੋ।
ਬਹਿ ਕੇ ਕਿ ਬਹਿ ਕੇ ਕੀ?
ਖਾਂਦੀ ਪੀਂਦੀ ਨਹੀਂ ਜਾ ਕੇ ਉੱਥੇ ਰਾਤ
ਹਾਂ
ਕੀ ਹੋਇਆ?
ਨੂੰ।
ਕਿਉਂ ਲੜਦੇ ਪਏ ਉਹਦੇ ਨਾਲ?
ਮੈਂ ਕੀ ਕਿਹਾ ਇਹਨੂੰ ਜਸਵੀਰ ਨੂੰ?
ਮੈਂ ਕੀ ਕਿਹਾ ਤੁਹਾਨੂੰ? ਮੈਂ ਤਾਂ ਤੁਹਾਨੂੰ ਕੁਛ ਵੀ ਨਹੀਂ ਕਿਹਾ ਹੈਗਾ। ਮੈਂ ਕਿਦੋਂ ਕਿਹਾ ਤੁਹਾਨੂੰ?
ਮੰਜੂ, ਤੂੰ ਮੈਨੂੰ ਆਪੇ ਤੇ ਕਿਹਾ ਸੀ ਕਿ ਵੱਡੇ ਭੈਣ ਜੀ ਕਹਿੰਦੇ ਆ ਕਿ ਦੁੱਧ ਪੀਂਦੇ ਆ, ਆ ਘਿਓ ਖਾਂਦੇ ਆ, ਫਲਾਣ ਫਲਾਣ ਕੰਮ ਇਹ ਕਰਦੀ ਨਹੀਂ ਹੈਗੀ, ਯੇ ਵੋ, ਤੂੰ ਆਪੇ ਤੇ ਮੈਨੂੰ ਜਾ ਕੇ ਕਿਹਾ ਸੀ।
ਕੀ? ਮੈਂ ਤੁਹਾਨੂੰ ਐਵੇਂ ਹੀ ਕਿਹਾ ਵਾ? ਮੈਂ ਤਾਂ ਤੁਹਾਨੂੰ ਕੁਛ ਕਹਿੰਦੀ ਹੀ ਨਹੀਂ ਹੈਗੀ। ਮੈਂ ਮੇਰਾ ਤੁਹਾਨੂੰ ਤੁਹਾਨੂੰ ਪਰਛਾਵਾਂ ਹੀ ਕਹਿ ਗਿਆ ਨਾ ਕੁਛ ਨਾ ਕੁਛ।
ਨੀ ਜਾ ਨੀ ਮੰਜੂ, ਕੰਮ ਕਰ। ਇੰਨੇ ਸਾਲਾਂ ਤੋਂ ਤੂੰ ਮੇਰੇ ਕੰਨ ਭਰਦੀ ਆਨੀ ਆ, ਕਦੀ ਤੂੰ ਬੋਲਦੀ, ਕਦੀ ਤੂੰ ਲੜ ਪੰਨੀ। ਅੱਜ ਫੇਰ ਤੇਰੀ ਮੇਰੀ ਸੁਲਾਹ ਹੋ ਗਈ ਤੇ ਤੂੰ ਮੈਨੂੰ ਸਾਰੀਆਂ ਗੱਲਾਂ ਇਹਨਾਂ ਦੀਆਂ ਦੱਸਤੀਆਂ। ਮੈਂ ਉਹ ਵੀ ਉਹ ਵੀ ਮੈਂ ਕੱਪੜੇ ਲਾਹਣ ਆਈ ਤੇ ਇਹਨਾਂ ਨੇ ਮੈਨੂੰ ਆਪ ਬੁਲਾਇਆ, ਮੈਂ ਨਹੀਂ ਸੀ ਬੁਲਾਇਆ ਇਹਨਾਂ ਨੂੰ, ਤੇ ਮੈਂ ਪੁੱਛਣ ਹੀ ਨਹੀਂ ਸੀ ਗੱਲ, ਮੈਂ ਤਾਂ ਇਹਦੇ ਕੋਲ ਪੁੱਛ ਕੇ
ਨਾ ਬੁਲਾਉਂਦੇ ਜਾ ਭੈਣ ਤੇਰੀ ਹੈ, ਮੈਂ ਕਿਦੋਂ ਤੇ ਨਾ ਬੋਲਦੀ ਕੁਛ? ਮੈਂ ਤੇ ਕੁਛ ਤੈਨੂੰ ਕਿਹਾ ਵੀ ਨਹੀਂ। ਮੇਰੇ ਨਾਲ ਲੜਦੀਆਂ ਰਹਿੰਦੀਆਂ ਨੇ ਦੋਨੇ ਜਾਣੀਆਂ ਤੁਸੀਂ।
ਹਾਏ ਹਾਏ, ਲੜਦੀਆਂ ਕਾਹਦੀਆਂ ਆਪਾਂ?
ਤੇ ਹੋਰ ਵਿੱਚੇ ਝਾਈ ਆ ਵੇ ਜਿਹੜੀ ਐ ਐ ਕਰੀ ਜਾਂਦੇ ਪਏ, ਪਤਾ ਲੱਗਦਾ ਨੀ ਇਹਨੂੰ।
ਨਹੀਂ ਨਹੀਂ, ਮੈਂ ਕੀ ਬੋਲਾਂ? ਤੁਸੀਂ ਜੇ ਚੁੱਪ ਹੋਵੋਗੇ ਤੇ ਮੈਂ ਬੋਲਾਂਗੀ ਨਾ। ਹੈ, ਤੇਰਾ ਤੇ ਹਾਲ ਹੀ ਇਹੋ ਹੀ ਹੈ।
ਬੋਲਾਂਗੀ ਇੱਥੇ। ਆਹੋ, ਮੇਰਾ ਹਾਲ ਹੈ।
ਇੱਕ ਨਾ ਇੱਕ ਇੱਕ ਨਾਲ ਵਿਗਾੜ ਕੇ ਚਲੀ ਗਈ, ਦੂਜੇ ਨਾਲ ਬੋਲ ਪਈ, ਇੱਧਰੋਂ ਵਿਗਾੜ ਕੇ ਉੱਧਰ ਆ ਗਈ।
ਚਾਹੀ ਵੇਖ, ਇਹ ਇਹ ਉਹ ਅੱਜ ਉਹਦੇ ਨਾਲ ਚਲੀ ਗਈ ਹੈ ਨਾ, ਬਸ ਇਹਨੇ ਸਿਆਪਾ ਪਾਤਾ ਪਾਤਾ
ਆਹ ਹਾਂ, ਬਸ ਉਹੀ ਕਹਿਣਾ।
ਕੀ ਸਿਆਪੇ ਬਾਤ ਹੈ?
ਇਸੇ ਲਈ ਮੈਂ ਤਾਂ- ਇਸ ਆਹ ਤੇ ਅੱਛਾ ਤੂੰ
ਤੂੰ ਹੈਗੇ ਤੂੰ ਤਿੰਨੇ ਇੱਕੋ ਜਿਹੇ ਥਾਲੀ ਦੇ ਚੱਟੇ ਵੱਟੇ ਜੇ। ਹਾਂ,
ਅੱਛਾ,
ਵੱਖਰੀ ਹੈ, ਤੂੰ
ਮੈਂ ਹੈ ਹੀ ਵੱਖਰੀ, ਮੈਂ ਵੱਖਰੀ ਹੀ ਚੰਗੀ ਆ।
ਤੂੰ ਵੱਖਰੀ। ਹਾਂ, ਆਹੋ,
ਸਾਰਾ ਪੰਗਾ ਹੀ ਤੇਰਾ,
ਚੰਗੀ ਹੈ ਤੇ ਵੱਖਰੀ ਰਿਹਾ ਕਰ, ਵੱਖਰੀ ਰਿਹਾ
ਤੇਰਾ ਹੀ ਸਾਰਾ ਪੰਗਾ ਹੀ।
ਪੰਗਾ ਹੀ ਤੇਰਾ ਹੀ।
ਕਰ।
ਇਹ ਤਿੰਨੇ ਜਾਨੀਆਂ ਚੰਬੜ ਗਈਆਂ ਜੇ ਮੈਨੂੰ।
ਕਲੇਸ਼ ਕਰਨੀ ਤੇ ਮੈਂ ਤਾਂ ਕਲੇਸ਼ ਕਰਨੀ ਨਾ ਤੇ ਜੇ ਜਾਂਦੀ ਅੱਜ ਹੀ ਗਈ ਹੈ ਨਾ ਉਹਦੇ ਵੱਲ ਤੇ ਅੱਜ ਹੀ ਕਲੇਸ਼ ਪਾ ਆਈ ਹੈ।
ਆਹ ਆਹ ਨਹੀਂ,
ਫਿੱਟੇ ਮੂੰਹ ਤੇਰਾ,
ਤੁਹਾਡੇ ਕੋਲ ਤੇ ਰੱਬ ਹੀ
ਮੈਂ ਤੈਨੂੰ ਕਿਹਾ ਸੀ, ਨਹੀਂ, ਮੈਂ ਤੈਨੂੰ
ਮੈਂ ਕਿਹਾ ਫਿੱਟੇ
ਬਚਾਏ ਤਿੰਨਾਂ ਚ।
ਕੀ ਕਿਹਾ ਸੀ, ਇਹਨੇ ਇੱਥੇ ਹੀ ਆਣਾ ਹੀ।
ਮੂੰਹ ਤੇਰਾ। ਆ ਆ
ਵੇਖ ਲੈ, ਉਹੀ ਗੱਲ ਹੋ ਗਈ ਨਾ।
ਮੈਂ ਨਹੀਂ ਆਈ, ਮੈਂ
ਆ
ਹਾਂ ਆ
ਇਹਨਾਂ ਦੀ ਆਵਾਜ਼ ਸੁਣ ਕੇ ਆਈ ਆ ਜਿਹੜੇ
ਆਵਾਜ਼ ਸੁਣ ਕੇ
ਤੂੰ
ਭੜਕਾਉਂਦੇ ਪਏ ਆ ਵੀ ਸ਼ਦੈਨ ਉਹ ਜਿਹੀ ਮੋਟੀ
ਆਹੋ ਸ਼ੁਦੈਣ
ਕਾਹਦੇ ਸ਼ਦੈਣ?
ਸ਼ੁਦੈਨ, ਉਹ ਵੱਡੀ ਜਠਾਣੀ ਤੇਰੀ ਜਠੈਣ ਸ਼ੁਦੈਨ ਹੋ ਗਈ,
ਆ, ਹੁਣ ਸ਼ੁਦੈਣ। ਹਾਂ
ਹੈ ਹੀ ਸ਼ਦੈਨ, ਹੈ ਹੀ ਸ਼ਦੈਨ।
ਉਹ ਸ਼ੁਦੈਨ ਹੋ ਗਈ। ਆਹ ਗੱਲ ਖਤਮ। ਅਸੀਂ ਸਾਰੇ ਸ਼ੁਦਾਈਆਂ, ਤੂੰ ਹੀ ਇੱਕ ਚੰਗੀ ਹੈ,
ਮੈਂ ਤੇ ਹੈ ਹੀ ਚੰਗੀ।
ਆ, ਬਹੁਤ ਚੰਗੀ ਹੈ।
ਨਹੀਂ, ਇੱਕ ਮਿੰਟ ਭੈਣ ਜੀ, ਤੇਰਾ ਕੋਈ ਆਪਣਾ ਡਿਸੀਜਨ ਹੈਗਾ?
ਹਾਂ
ਤੇ ਤੇ ਮੇਰੇ ਰਿਸ਼ਤੇ ਤੁਸੀਂ ਰਹਿਣ ਹੀ ਨਹੀਂ ਦਿੰਦੀਆਂ ਤੇ
ਆਪਣਾ ਡਿਸੀਜਨ ਹੈਗਾ? ਆਪਾਂ ਹੁਣ
ਹਾਂ
ਕੀ ਲਵਾਂ?
ਛੱਡਦੇ ਗੱਲ, ਹੁਣ ਆਪਾਂ ਇਹਨਾਂ ਨੂੰ ਪੁੱਛਦੇ ਆ, ਇਹਨਾਂ ਦੇ ਘਰ ਵਿੱਚ ਕੋਈ ਦਰਾਣੀਆਂ ਜਠਾਣੀਆਂ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ?
ਹਾਂ, ਲੜਾਕੀ ਜਿਹੀ ਹਰ ਵੇਲੇ ਆਹੀ ਕੁਝ ਕਰਦੀ ਰਹਿੰਦੀ ਹੈ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਅੱਜ ਵੈਸੇ ਦੱਸਾਂ, ਅੱਜ ਕੰਮ ਕਰਨ ਦਾ ਕੋਈ ਮੂਡ ਨਹੀਂ ਸੀ ਹੈਗਾ।
ਮੈਂ ਵੀ ਲੜੀ ਜਾਣਦੇ ਅਸੀਂ।
ਅੱਜ ਮਨਚੂਰੀਅਨ ਬਣਨ ਡਿਆ, ਉਹ ਤੁਹਾਨੂੰ ਵਿਖਾਵਾਂਗੇ ਆਪਾਂ ਲਾਸਟ ਵਿੱਚ ਖਾਂਦੇ ਪੀਂਦੇ, ਤੇ ਉਹਦੀ ਅਸਲ 'ਚ ਖੁਸ਼ਬੂ ਇੰਨੀ ਵਧੀਆ ਆਂਡੀ ਕਿ ਕੰਮ ਕਰਨ ਨੂੰ ਦਿਲ ਨਹੀਂ ਕਰਨ ਡਿਆ,
ਦਿਲ ਨਹੀਂ ਕਰਦਾ ਪਿਆ, ਭੁੱਖ ਲੱਗੀ ਜਾਂਦੀ ਪਈ ਹੈ ਨਾ,
ਹਾਂ
ਹਾਂ,
ਭੁੱਖ ਲੱਗੀ ਜਾਂਦੀ ਹੈ।
ਭੁੱਖ ਵਧੀ ਜਾਂਦੀ।
ਤੇ ਅੱਜ ਦੀ ਸਟੋਰੀ ਇਹ ਬਣਾਈ ਗਈ ਹੈ, ਕਈ ਘਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਦਰਾਣੀਆਂ ਜਠਾਣੀਆਂ ਹੁੰਦੀਆਂ ਹੋਣਗੀਆਂ,
ਕੰਡਾਂ ਦੀਆਂ ਕੱਚੀਆਂ।
ਹਾਂ
ਕੰਨਾਂ ਦੀਆਂ, ਜਿਹੜੀ ਇੱਕ ਨਾਲ ਬੋਲ ਪਈ ਦੂਜੀ ਨਾਲ ਲੜ
ਹਾਂ
ਹਾਂ
ਪਈ, ਦੂਜੀ ਨਾਲ ਬੋਲ ਕੇ ਉਹਦੇ ਨਾਲ ਲੜ।
ਇਹ ਮੇਰੀ ਦਰਾਣੀ ਲੜਾਕੀ, ਇਹ ਲੜਾਈਆਂ ਪਾਉਂਦੀ ਰਹਿੰਦੀ ਹਰ ਵੇਲੇ।
ਹਾਂ ਹਾਂ
ਅੱਛਾ, ਵੀ ਜੇ ਕੋਈ ਕਿਸੇ ਦੇ ਘਰ 'ਚ ਇਸ ਤਰ੍ਹਾਂ ਦਾ ਹੈਗਾ, ਪਰਸਨਲ ਹੈਗਾ ਜੇ ਕੋਈ ਇਸ ਤਰ੍ਹਾਂ ਦਾ, ਤੇ ਉਹ ਇਸ ਤਰ੍ਹਾਂ ਨਾ ਕਰਿਆ ਕਰੋ।
ਬਿਲਕੁਲ,
ਵੇਖੋ ਜੀ, ਪਰਿਵਾਰ ਦੇ ਵਿੱਚ ਜੇ ਸਾਂਝੇ ਪਰਿਵਾਰ 'ਚ ਰਹਿੰਦੇ ਨੇ, ਜੇ ਸਾਂਝਾ ਨਾ ਵੀ ਹੋਵੇ, ਭਾਵੇਂ ਅਲੱਗ-ਅਲੱਗ ਹੁੰਦੇ,
ਕੁਝ ਅਲੱਗ ਅਲੱਗ ਵੀ ਹੋਣ।
ਹੂੰ,
ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਉਹ ਕੰਮ ਨਹੀਂ ਕਰਨੇ ਚਾਹੀਦੇ।
ਬਿਲਕੁਲ ਜੀ ਬਿਲਕੁਲ।
ਵੇਖੋ, ਲੋੜ ਤਾਂ ਸਾਨੂੰ ਸਾਰਿਆਂ ਦੀ ਪੈਣੀ ਆ, ਤੇ ਗੱਲ ਕਿਤੇ ਨਾ ਕਿਤੇ ਨਿਕਲ ਆਂਦੀ।
ਸਾਰਿਆਂ ਦੀ ਪੈਂਦੀ, ਸਾਰਿਆਂ।
ਇਹਦਾ ਮਤਲਬ ਇਹ ਨਹੀਂ ਕਿ ਅੱਜ ਤੁਹਾਡੀ ਵੱਡੀ ਨਾ ਬਣੀ ਆ
ਤੇ ਛੋਟੀ ਕੋਲ ਚਲੇ ਜਾਓ।
ਹਾਂ,
ਹਾਂ,
ਛੋਟੀ ਕੋ ਚਲ ਜਾਓ, ਛੋਟੀ ਨਾ ਬਣੀ ਤੇ ਫਿਰ ਵੱਡੀ ਕੋ ਚਲ ਜਾਓ। ਫਿਰ ਲੜਾਈ ਦੇ ਵਿੱਚ ਪਤਾ ਕੀ ਕਹਿੰਦੇ, ਤੇਰਾ ਸਾਡਾ ਮਰਨ ਜੰਮਣ ਮੁੱਕ
ਜਮਨ
ਜੀਵਨ ਖਤਮ
ਗਿਆ,
ਖਤਮ।
ਖਤਮ ਕਿੱਦਾਂ ਮੈਂ ਕਹਤੇ
ਖਤਮ।
ਮੈਂ ਤਾਂ ਥੁੱਕਦੀ ਨਹੀਂ ਤੁਹਾਡੇ
ਹਾਂ ਹਾਂ
ਹਾਂ
ਬੂਹੇ ਤੇ, ਹਨਾ?
ਮੈਂ ਜੁੱਤੀ ਦੋ।
ਹਾਂ, ਮੈਂ ਜਸਵੀਰ ਭੈਣ ਜੀ ਕਹਿਤਾ ਤੇਰਾ ਮੇਰਾ ਜੀਣਾ ਮਰਨਾ ਖਤਮ
ਹੈਂ
ਹਾਂ
ਹਾਂ,
ਕਹਿਤਾ, ਮੈਂ ਤੇ
ਹਾਂ
ਮੈਨੂੰ ਕਹਿ ਕੇ
ਕਹਿ ਹੀ ਦਾ।
ਹਾਂ
ਤੁਹਾਡੇ ਨਾਲ ਕੀਤਾ, ਉਹਨਾਂ ਨਾਲ ਥੋੜੀ ਕੀਤਾ।
ਹਾਂ
ਆ ਐਸ ਕਰਕੇ ਇਹ ਗੱਲ ਨਾ ਕਿਹਾ ਕਰੋ, ਨਹੀਂ ਚੰਗੀਆਂ ਲੱਗਦੀਆਂ ਹੈਗੀਆਂ। ਇੱਕੋ ਘਰ ਵਿੱਚ ਰਹਿਣਾ, ਇੱਕੋ ਜਗ੍ਹਾ ਤੇ ਰਹਿਣਾ, ਰੋਜ਼ ਆਪਾਂ ਇੱਕ ਦੂਜੇ ਦੇ ਮੱਥੇ ਵੀ ਲੱਗਣਾ, ਤੇ ਫਿਰ ਇਹੋ ਜਿਹੀਆਂ ਗੱਲਾਂ, ਕਈ ਤਾਂ ਇੱਥੋਂ ਤੱਕ ਕਈਆਂ ਦੇ ਬੱਚੇ ਮਾਰ ਦਿੰਦੀਆਂ ਜੇ।
ਸਭ ਕੁਝ ਕਰਨਾ।
ਹਾਂ,
ਹਾਂ
ਮਾਰ ਦਿੰਦੇ ਮਾਰ ਦਿੰਦੇ, ਬਿਲਕੁਲ ਬਿਲਕੁਲ।
ਝਾਈ ਜੀ,
ਝਾਈ ਨੂੰ ਐਵੇਂ ਪੀਸੀ ਜਾਂਦੀ ਹੈ ਵਿੱਚ
ਹਾਂ, ਵਿਚਾਰੀ
ਆਹ
ਬਸ।
ਸੱਸ ਮਾਂ ਪੀਸੀ ਜਾਂਦੀ ਆ ਵਿੱਚ।
ਹਾਂ ਹਾਂ,
ਆ ਸਿਆਣਾ ਬੰਦਾ ਪਿੱਛੇ ਜਾਂਦਾ, ਕੀ ਕਰੇ, ਕਿਹਦੇ ਕਰੇ ਬੰਦੇ।
ਸਿਆਣਾ ਕਿਹਦੀ ਕਰੇਗਾ? ਜੇ ਵੱਡੀ ਦੀ ਕਰੇਗਾ ਤਦ ਮਰਦਾ, ਛੋਟੀ ਦੀ ਕਰੇਗਾ ਤਦ।
ਤਦ ਮਤ।
ਭੈਣ ਜੀ, ਕਈ ਜਦੋਂ ਲੜਾਈ ਹੁੰਦੀ ਨਾ, ਕਈ ਬੱਚਿਆਂ ਨੂੰ ਗਾਲਾਂ ਕੱਢਦੇ ਜੇ,
ਤੇ ਮੇਰੇ ਵਕਤ ਦੀ ਵੈਸੇ ਕਈ ਲੜਾਕੀਆਂ ਹੁੰਦੀਆਂ।
ਹਾਂ
ਹਾਂ
ਕੱਢਦੇ ਆ।
ਬੱਚਿਆਂ ਨੂੰ ਗਾਲਾਂ ਕੱਢਦੇ, ਤੇ ਇਤਨਾ ਕਰਨ ਦਾ ਫਾਇਦਾ ਕੀ ਆ? ਤੇ ਜੇ ਤਾਂ ਤੁਸੀਂ ਏਡੇ ਜੇ ਨਾ, ਤੇ ਜਾਂ ਫਿਰ ਤੁਸੀਂ ਬੁਲਾਓ ਨਾ ਉਹਨਾਂ ਨੂੰ,
ਇੱਕ ਪਾਸੇ ਹੀ ਹੋ ਜਾਓ
ਇੱਕ ਪਾਸੇ ਹੋ ਜਾਓ। ਚਲੋ ਜੀ, ਜੇ ਤੁਹਾਨੂੰ ਇਹ ਸਾਡੀ ਸਟੋਰੀ ਚੰਗੀ ਲੱਗੀ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ, ਤੇ ਇਹ ਜ਼ਰੂਰ ਦੱਸਿਓ ਤੁਸੀਂ ਵੀ ਤੁਹਾਡੇ ਆਸ-ਪਾਸ ਜਾਂ ਕਈਆਂ ਦੇ ਪਰਿਵਾਰਾਂ ਵਿੱਚ ਇਹ ਚੀਜ਼ ਹੁੰਦੀ ਹੈ। ਤੇ ਚਲੋ ਜੀ, ਹੁਣ ਖਾਈਏ ਮਨਚੂਰੀਅਨ ਤੇ ਵੇਖੀਏ ਰੈਡੀ ਹੋ ਗਿਆ ਕਿ ਨਹੀਂ ਹੋ
ਹਾਂ,
ਤੇ ਚੱਲੀਏ
ਗਿਆ।
ਆਪੋ
ਆਪਣੇ ਵੀ ਘਰੋਂ ਘਰੋਂ
ਘਰੋਂ ਘਰੇ ਚਲੀਏ।
ਆਪਣੇ ਘਰਾਂ ਨੂੰ।
ਘਰੋਂ ਘਰ ਟਾਈਮ ਸਿਰ,
Thank you so much ਜੀ।
ਚਲੋ ਚਲੋ।
ਠੀਕ ਹੈ ਜੀ।
ਹਾਂ, ਟਾਈਮ ਸੇ।
ਹਾਂਜੀ ਆਂਟੀ, ਬੰਦ ਕਰੋ। ਕਿਵੇਂ ਦਾ ਬਣਿਆ?
ਹੂੰ, ਬਹੁਤ ਸਵਾਦ ਬਣਿਆ।
ਇੱਧਰ ਮਨਚੂਰੀਅਨ ਤੇ ਨਾਲ ਚਾਹ ਸਰਵ ਹੋ ਗਈ ਆ। ਸਭ ਤੋਂ ਪਹਿਲਾਂ ਆਂਟੀ ਨੂੰ ਤੇ ਦੋਵਾਂ ਨੂੰ ਸਰਵ ਹੋਈ ਹੈ ਹਨਾ।
ਹਾਂਜੀ।
ਇੱਧਰ ਇਹ ਵੇਟ ਕਰਨ ਦੇ ਕਦੋਂ ਮੇਰੀ ਟਰਨ ਆਏਗੀ।
ਲਾਈਨ 'ਚ ਲੱਗਾ।
ਲਾਈਨ 'ਚ ਲੱਗੇ ਇਹਨਾਂ ਨੇ ਪਰਾਂਠਾ ਖਾਣਾ ਤੇ ਮੈਂ ਕਾਸ਼ੂ ਨੂੰ ਲੈ ਕੇ ਆਉਂਦੀ।
ਹੂੰ।